ਪੰਜਾਂ ਮਹੀਨਿਆਂ ਸਾਢੇ ਚਾਰ ਮਹੀਨੇ ਬਣੀ ਉਦੋਂ ਵੇਖਣੀ ਚੀਜ਼।
ਭੁੱਲਾ ਲੈ ਕੇ ਆਇਆ ਪੱਠ surewala bakramandi ਤੇ, ਬਹੁਤ ਚੰਗੀ ਪੱਠ ਆ, ਸ਼ੇਰੇ ਰੰਗ ਦੀ ਆ।
ਹੂੰ ਚੰਗੀ ਆ ਫੜੀ।
ਕਿੰਨੇ ਪੈਸੇ ਮੰਗੇ ਘੁੱਲੇ?
ਦਸ ਮੰਗਿਆ ਬਾਈ, ਨੌ ਦੀ ਕਹਿ ਤੂੰ।
ਠੀਕ ਆ, ਨੌ ਦੀ ਕਹਿ ਤਾ। ਜੱਗੀ ਕਿੰਨੇ ਲਾਉਂਦਾ ਬਾਈ?
ਬਾਹਠ ਸੌ ਲਾਤਾ ਜੀ।
ਆਪਣਾ ਪਿੰਡ ਕਿਹੜਾ ਜੀ? ਗੋਲੇ ਵਾਲਾ। ਪਹਿਲਾਂ ਵੀ ਬੱਕਰੀਆਂ ਆਪਣੇ ਕੋਲੇ? ਠੀਕ ਆ, ਪੱਠ ਚੰਗੀ ਆ।
ਪਹਿਲਾਂ ਬਾਈ ਛੇ ਲਾਇਆ ਸੀ, ਹੁਣ ਬਾਹਠ ਸੌ ਦੀ ਕਰਤੀ।
ਹੂੰ
ਪਾਲਾ ਕੁਛ ਪਾਲਾ।
ਨਹੀਂ ਹੋਣਾ ਜੱਗੀ, ਮੰਨ ਜਾ।
ਕਿੰਨੇ ਦੀ ਹੁੰਦੀ? ਹਾਂ ਨਾ ਬੋਲਣਾ, ਕੋਈ ਬੋਲ ਨਹੀਂ ਆਣ।
ਸਾਢੇ ਅੱਠ ਦੀ ਦੇ ਦਿਆਂਗੇ।
ਪਾਲਾ ਕੁਛ ਪੈਂਹਠ ਸੌ ਦੀ।
ਨਹੀਂ ਦੇਣੀ ਤੇਰੀ ਤੋਂ ਨਹੀਂ ਬਣਨੀ ਬਾਈ, ਤੂੰ ਮੰਨ ਜਾ ਜੱਗੀ।
ਓਏ ਪਾ ਓਏ, ਓਏ ਪਾਲਾ ਮਾਰੀ ਜਾਂਦਾ ਖੁਸ਼ ਹੋ ਕੇ ਯਾਰ, ਫਿਰ ਮੰਨਦਾ ਨਹੀਂ ਕਰਦਾ
ਨਹੀਂ, ਮੈਂ ਉੱਚੀ ਲਿਆਂਦੀ ਯਾਰ
ਉੱਚੀ
ਲਿਆਂਦਾ
ਬਾਈ, ਤੂੰ ਮੰਨ ਜਾ ਜੱਗੀ।
ਉੱਚੇ ਥਾਂ ਖੜ ਕੇ ਲੈ ਲੈਨੇ ਆ।
ਸਾਰੇ ਉੱਚੇ ਹੀ ਲਿਆਉਂਦੇ ਆ ਯਾਰ, ਮਹਿੰਗੀ ਲਿਆਂਦੀ ਆ।
ਨਹੀਂ, ਮਹਿੰਗੀ ਲਿਆਂਦੀ ਆ ਯਾਰ ਜੱਗੀ, ਤੈਨੂੰ ਪਤਾ ਹੀ ਆ, ਨਹੀਂ ਤਾਂ ਆਪਾਂ ਨਹੀਂ ਰੱਖਦੇ ਹੁੰਦੇ ਪਸ਼ੂ।
ਪਿੱਛੇ ਹੋ ਜਾ, ਪਿੱਛੇ ਪਿੱਛੇ
ਆ ਫੜੀਆਂ ਆ ਲਾ, ਹੁਣ ਨਾ ਬੋਲੀਆਂ, ਤੇਰੀ ਭਰਾ ਦੀ ਕਦਰ ਹੀ ਆ ਹੁਣ।
ਪਿੱਛੇ ਹੋ ਜਾ ਮਾੜਾ ਯਾਰ, ਵਿੱਚ ਦਿਸੇ ਤਾਂ ਸਹੀ ਕੁਛ।
ਪੂਰੇ ਸੱਤ ਹਜ਼ਾਰ ਦੀ ਹੋ ਗਈ ਓਏ।
ਬਾਹਾਂ ਹੀ ਦਿਸੀ ਜਾਂਦੀਆਂ ਤੁਹਾਡੀਆਂ।
ਚੱਲ ਲਿਖਾਈ ਕਰਵਾ ਦੇ ਨਾ ਆਪ ਆਪਦੀ।
ਜਾਓ ਨਾ ਨਾ ਆਪਦੀ ਆਪਦੀ ਲਿਖਾਈ ਪੂਰੇ ਸੱਤ ਹਜ਼ਾਰ ਦੀ ਕਰਤੀ ਜੀ।
ਕਿੰਨੇ ਦੀ ਕਰਤੀ? ਠੀਕ ਹੈ ਜੀ, ਬਹੁਤ ਵਧੀਆ, ਬਹੁਤ ਹੀ ਵਧੀਆ ਬਾਈ ਜੀ ਪੱਠ ਤੇ ਚੰਗੀ ਆ, ਸ਼ੌਕੀਨ ਆ ਪੱਠ ਤੇ ਸੱਤ ਹਜ਼ਾਰ ਦੀ ਆ,
ਹਾਂਜੀ ਮਾਸ਼ਾਅੱਲਾ, ਕੁਆਲਿਟੀ ਬਹੁਤ ਚੰਗੀ ਆ। ਹੂੰ ਆ ਲਓ ਜੀ, ਝੋਲੀ ਕਰ ਲਿਓ। ਆ ਲਓ ਜੀ, ਸੱਚੇ ਪਾਤਸ਼ਾਹ ਤੁਹਾਨੂੰ ਵਾਦਾ।
ਚੰਗੇ ਥਾਂ ਹੀ ਗਈ। ਬਹੁਤ ਬਹੁਤ ਧੰਨਵਾਦ ਬਾਈ।
ਖੁਸ਼ ਆ ਬਾਈ?
ਹੂੰ
ਗਿਣਾ ਦਿਓ ਪੈਸੇ ਬਾਈ। ਇੱਧਰ ਨਾਲ ਹੋ ਜਾ ਬਾਈ, ਪਿੱਛੇ ਨੂੰ ਹੋ ਜਾਓ ਯਾਰ, ਆ ਮਾੜਾ ਪਿੱਛੇ ਨੂੰ ਹੋ ਜਾ ਜੱਗੀ, ਇਹਨੂੰ ਖੜੀ ਰਹਿਣ ਦੇ ਯਾਰ।
ਆ ਜਾਓ ਜੀ। ਆ ਮਾੜਾ ਦੋ ਤਿੰਨ
ਸੌਦਾ ਕਿਵੇਂ ਲੱਗਿਆ ਤੁਹਾਨੂੰ ਆ?
ਐਂ ਤੇ ਐਂ ਕਰ ਇਹਨੂੰ ਪਿੱਛੇ ਜਿਹਾ ਕਰਕੇ।
ਛੇ, ਇੱਕ ਦੋ ਤਿੰਨ ਚਾਰ ਪੰਜ ਛੇ ਪੰਜ ਪਾਤਾ ਵਿੱਚ
ਬਹੁਤ ਚੰਗੀ ਪੱਠ ਆ, ਕੰਨ ਕੁੰਨ ਬਹੁਤ ਚੰਗਾ ਹੈ।
ਆ ਵਿੱਚੇ ਹੀ ਦੇ ਤਾ ਬਾਈ।
ਬਾਈ। ਹੋਈ ਸਾਈਡ ਇੱਥੇ ਹੋ। ਆ ਲਓ ਜੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਠੀਕ ਆ ਜੀ।
ਵਧੀਆ ਵਧੀਆ,
ਲਿਖਾਈ ਕਰਾਓ ਜੀ। ਲਿਆਓ ਜੀ। ਠੀਕ
ਚਲੋ ਜੀ ਕਰਾ ਲਓ ਲਿਖਾਈ। ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਰੋਈ ਮਾੜਾ ਸਾਹਮਣੇ ਭੋਮਿਆ ਆ ਲੇਵੇ ਸਾਰੀਆਂ ਗੰਢਾਂ ਬਾਈ, ਕਿਹੜਾ ਬੰਦਾ ਲਊਗਾ ਰੱਖਣ ਵਾਲਾ ਇਹਨੂੰ? ਬੁੱਢੀ ਇਹ ਦੰਦ ਹੈ ਨਹੀਂ ਮਤਲਬ ਜੱਬਣ ਦਾ
ਰੱਖਣ ਵਾਲਾ ਤਾਂ ਨਹੀਂ ਲੈਂਦਾ ਬਾਈ, ਵੱਢਣ ਵਾਲਾ ਲਊ ਇਹਨੂੰ।
ਦੰਦ ਵੀ ਹੈ ਨਹੀਂ, ਵੱਢਣ ਵਾਲਾ ਵੀ ਨਹੀਂ ਲੈਂਦਾਗਾ ਆਪਾਂ।
ਮਾਰੀ ਜਾਂਦਾ।
ਫੇਰ ਤਾਂ
ਇੱਕ ਤੇਰੀ ਖੁਸ਼ੀ ਆ, ਇਹਦਾ ਬਾਈ ਹਜ਼ਾਰ ਰੁਪਿਆ ਵਧਾਤਾ ਮੈਂ।
ਕੀ ਮੰਗਿਆ ਸੀ ਬਾਈ ਨੇ?
ਬੋਗਾ ਕਹਿੰਦਾ ਮੈਂ ਛੇ ਤੋਂ ਵੱਧ ਨਹੀਂ ਲੈਂਦਾ, ਮੈਂ ਸੱਤ ਦੀ ਬੱਕਰੀ ਕਰਤੀ। ਉਹ ਫੜ। ਇਹ ਕਹਿੰਦਾ ਯਾਰ ਕੋਈ ਨਹੀਂ, ਆਪਣੀ ਕਦਰ ਕਰਦੇ ਆ ਲੋਕ।
ਬੋਗੇ ਨੇ ਮੋੜੀ ਨਹੀਂ।
ਫੜ ਆ ਫੜ, ਕੋਈ ਨਹੀਂ ਐ ਕਰ।
ਓ ਯਾਰ ਸੌ ਰੁਪਏ ਦਾ ਕੀ ਹੋ ਜੂਗਾ ਯਾਰ।
ਓਏ ਆਰੀ ਵਾਲਾ ਬਲੇਡ ਹੈਗਾ ਇਹਦੇ ਕੋਲ, ਸਿੰਗ ਵੀ ਲੈ ਜਾ ਵੱਢ ਕੇ ਆਪਦੇ। ਆ ਫੜ। ਹੂੰ
ਇੱਕੋ ਹੀ ਡਾਇਲੌਗ।
ਦੋ ਤਿੰਨ ਚਾਰ ਪੰਜ
ਵਿੱਚ ਵੀ ਕੀ ਆ ਬੱਕਰੀ ਦੇ?
ਹੂੰ
ਛੇ ਸੱਤ।
ਇਹ ਸਾਨੂੰ ਨਾ ਉਤਰਨਾ ਪਏ ਜੱਗੀ ਆਏ ਜਿੱਦਾਂ
ਠੀਕ ਆ ਜੀ, ਦਿੰਨੇ।
ਭੋਮੇ ਦਾ ਮੋਬਾਈਲ ਫੜ ਲਿਆ ਕਰੂੰ ਮੈਂ ਤੇ ਭੋਮਾ ਧੱਕੇ ਮਾਰੀ।
ਖੁਸ਼ ਹੋ ਬਾਈ ਯੂਟਿਊਬ ਪਰ?
ਹਾਂਜੀ,
ਵਧੀਆ ਵਧੀਆ ਵਧੀਆ।
ਠੀਕ ਆ ਜੀ, ਧੰਨਵਾਦ।
ਬਹੁਤ ਖੁਸ਼ ਹਾਂ। ਤੇ ਇਹ ਸਾਡਾ ਬਾਈ ਜੱਗੀ ਢੱਡਲ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਵ ਦੇ ਵਿੱਚ ਬਹੁਤ ਸਾਰਾ ਪਿਆਰ।
ਆ ਯਾਰ ਆਰਡਰ ਤੇ ਆ ਕਰ।
ਮੇਰੇ ਨਾਂ ਦੇ ਲਿਖਾਈ ਅੰਕਲ, ਲਿਖਾਈ ਉਹ ਬਾ ਮੇਰੀ ਕਰ ਦਿੰਦਾ।
ਲਓ ਬਈ ਬੱਕਰੀ ਵਿਖਾ ਦੀ ਬਾਈ, ਸਾਈਡ ਤੇ ਹੀ ਮਾੜਾ ਜਿਹਾ।
ਆ ਗਿਆ ਆ ਗਿਆ
ਆਹ ਬੱਕਰੀ ਆ ਬਾਈ, ਚਿੱਟੇ ਰੰਗ ਦੀ ਆ ਤੇ ਥੋੜੀ ਪੱਕੀ ਆ, ਪੂਰੇ ਸੱਤ ਹਜ਼ਾਰ ਦੀ ਕਰਤੀ।
ਮੋਬਾਈਲ ਚੱਲੀ ਜਾਂਦਾ।
ਲਓ ਬਈ ਆਹ ਬੱਕਰੇ ਦਾ ਸੌਦਾ ਚੱਲ ਪਿਆ।
ਜੇ ਜਾ ਪਾਈ ਨਾ ਕੁਛ ਬਸ ਇਹਨੂੰ ਦੇ ਹੀ ਦੇ ਗਿਣ ਕੇ।
ਜੋੜਕੀਆਂ ਕੰਕਰ ਤੋਂ ਆਇਆ ਬਾਈ ਆਪਦੇ ਜਾਨਵਰ ਲੈ ਕੇ।
ਦੋ,
ਇਹ ਕੀ ਲਾਤਾ ਬਾਈ ਜੱਗੀ?
ਤਿੰਨ, ਚਾਰ, ਪੰਜ,
ਸਾਡੇ ਪੈਸੇ ਦੇ ਜਾਂਦਾ।
ਰਣਜੀਤ ਲੈਂਦਾ ਗੁਰੂ ਕੇ ਕੋਠੇ ਵਾਲਾ।
ਸੱਤ, ਅੱਠ, ਨੌ, ਦਸ। ਪੱਚੀ ਸੌ ਕਿੱਧਰ ਪਾ ਲਿਆ ਮੈਂ?
ਕੀ ਗਵਾਚ ਗਿਆ ਤੇਰਾ
ਬੱਕਰਾ ਛੋਟਾ ਮੈਂ ਬਣਾ ਲੈਂਦਾ ਸੀ, ਵਿੱਚ ਪਾ ਲਿਆ ਉਹ। ਚੱਲ ਉਹ ਠੀਕ ਹੈ।
ਲਿਆ ਦਸ ਹਜ਼ਾਰ ਰੁਪਏ।
ਚੌਧਰੀ?
ਕਿੰਨੇ ਦਾ ਕਹਿ ਤੈਨੂੰ?
ਕੀ ਆਖਤਾ ਚੌਧਰੀ ਨੇ?
ਮੈਂ ਲਾਸਟ ਪੰਦਰਾਂ ਹਜ਼ਾਰ ਕਹਿਤਾ। ਘੰਟਾ ਹੋ ਗਿਆ ਗ੍ਰੇਡ ਪਾਈ ਗਿਆ, ਤੈਨੂੰ ਕਦੋਂ ਦੀ ਆਵਾਜ਼ਾਂ ਮਾਰਨ
ਅੰਮ੍ਰਿਤਸਰ ਦੇ
ਉਹ ਯਾਰ ਕਿਉਂ ਕਰਦੇ ਹੈ ਨਹੀਂ ਵਿੱਚ ਕੋਈ ਸ਼ੱਕ ਜਾਨਵਰ ਉਹਦੇ ਲੈ ਵੀ ਲਈ ਦੇ।
ਪੰਦਰਾਂ ਹਜ਼ਾਰ ਦਾ ਤਾਂ ਯਾਰ ਬਾਈ
ਬਾਰਾਂ ਲੱਗਿਆ, ਤੇਰਾਂ ਤੋਂ ਘੱਟ ਨਹੀਂ।
ਉਹ ਕਿੱਡਾ ਬੱਕਰਾ ਪੰਦਰਾਂ
ਪਾਲਾ ਹੁਣ ਕੁਛ ਹੋ ਗਿਆ।
ਆਪਾਂ ਸਾਰੇ ਹੋਰ ਸਿਖਾਉਣਾ ਕਿਹਨੂੰ?
ਦਾ ਵੇਚਿਆ ਉਹਨਾਂ ਨੇ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਬਾਰਾਂ ਦਾ ਮਾਲ ਹੈਗਾ ਧੰਨ ਦਾ ਤਨ ਤਾਂ ਵੇਚ ਲੱਗੇ ਮਾਲ ਲਈ ਮੈਂ ਕਿੰਨੇ ਕਿੰਨੇ ਦਿਨਾ।
ਇਹਦਾ ਤੇ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ ਇਹਦੇ ਨਾਲ ਤਾਂ ਹੈ ਹੀ ਨਹੀਂ, ਇਹਦਾ ਸੰਦ ਹੀ ਨਹੀਂ ਆ।
ਕੋਈ ਰਾਹ ਸਰ ਦੀ ਗੱਲ ਕਰਿਆ ਕਰ, ਅਗਲੇ ਨੂੰ ਵੀ ਰੋਟੀ ਛੱਡੇ। ਹੁਣ ਬਾਰਾਂ ਦਾ ਪਾ ਕੇ ਅਸੀਂ ਕਿਹੜੇ ਪਿੰਡ ਨਹੀਂ ਉਹ ਮਹਿੰਗਾ ਪਈ ਜੱਗ ਤੇਰੀ ਕਸਮ ਮਹਿੰਗਾ ਪਈ, ਉਹ ਮੰਨੀ ਦੀ ਹੁੰਦੀ ਹੈ।
ਐ ਥੋੜਾ ਤੁਸੀਂ ਜਮਾ ਹੀ ਉਹੀ ਗੱਲ,
ਲਿਖਾਈ ਉਹਦੀ ਕਰਵਾਈ, ਚੱਲ ਮੈਂ ਮਾਨ ਨਹੀਂ ਪਚੇ ਬਾਰਾਂ
ਲਾਉਣੇ ਇੱਕ ਮਿੰਟ,
ਐਵੇਂ ਸੁੱਕੇ ਗਿਣਿਆ ਕੀ ਹੁੰਦਾ, ਪੂਰੇ ਦੋ
ਇੱਕ,
ਗਿਣ ਲਾ ਗਿਣ ਲਾ, ਪੈਸੇ ਹੱਥਾਂ ਵਿੱਚ ਦੀ ਲੰਘ ਜਾਣ
ਪੈਸੇ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਤਾਂ ਚੰਗਾ ਹੁੰਦਾ ਮਾਇਆ। ਹਾਂ ਹੋਰ ਬਾਈ
ਨਹੀਂ ਆਉਂਦਾ,
ਕਿਹਨੂੰ?
ਠੀਕ ਆ ਬਾਈ ਭੋਮਿਆ,
ਲਿਖਾਈ ਉਹਦੀ
ਅੱਛਾ ਹਾਂਜੀ
ਗਿਆਰਾਂ ਹਜ਼ਾਰ ਦਾ ਕਰਤਾ।
ਹੁਣ ਦੇਣਾ ਕਿ ਨਹੀਂ ਦੇਣਾ?
ਨਹੀਂ ਹੁੰਦਾ, ਨਹੀਂ ਨਹੀਂ
ਰੱਖ ਲੈ ਯਾਰ।
ਉਹ ਨਹੀਂ ਯਾਰ,
ਪਾਲਾ ਕੇ ਜੇ ਕੀ ਆ ਤੈਨੂੰ,
ਫਿਰ ਹੋਰ ਮੈਂ ਤਾਂ ਮੰਨ ਗਿਆ
ਉਹ ਨਹੀਂ ਆਂਦਾ,
ਓ
ਗਿਆਰਾਂ
ਪਾਲਾ ਖੁਸ਼ ਹੋ ਗਿਆ।
ਯਾਰ ਲਿਖਾਈ ਕਰਵਾ ਦਿਆਂਗੇ ਉਹ ਤਾਂ ਚੌਧਰੀ।
ਨਹੀਂ ਲਿਖਾਈ ਉਹ ਕਰਵਾਊਗਾ।
ਨਹੀਂ ਨਹੀਂ ਨਹੀਂ
ਕੀ ਕਹਿੰਦਾ ਇੰਨਾ ਚੀੜਾ ਤੂੰ ਯਾਰ?
ਕੱਲ ਮੰਡੀ ਤੇ ਮਹਿੰਗਾ ਮਾਲ
ਲੈ ਯਾਰ ਬਾਈ ਯਾਰ ਕਮਾਲ ਕਰੀ ਜਾਂਦਾ।
ਹੂੰ
ਕੋਈ ਗੱਲ ਨਹੀਂ, ਆ ਲੈ।
ਪਾਲਾ ਖੁਸ਼ ਹੋ ਕੇ
ਉਹਨੇ ਲਾਇਆ ਪੈਂਤੀ, ਕਿਸੇ ਬੰਦੇ ਨੇ ਕਹਿੰਦਾ ਅਠੱਤੀ ਲੱਗਿਆ ਹੋਇਆ, ਮੈਨੂੰ ਦੋ ਹਜ਼ਾਰ ਹੋਰ ਪਾਤਾ, ਚਾਲੀ ਤੂੰ ਵੀ ਦੋ ਸੌ ਰੁਪਏ ਲਿਖਾਈ ਵੀ ਪਾ
ਆ ਗਿਆ। ਬੰਦੇ ਆਏ ਆਏ ਆ ਮੈਨੂੰ ਪਤਾ। ਹਾਂ
ਸੱਤ ਹਜ਼ਾਰ ਮਹਿੰਗੇ ਲੈ ਲੈ ਕੱਲ ਜਾਨਵਰ।
ਹੂੰ
ਹੁਣ ਪੰਜ ਛੇ ਜਣੇ ਪਹਿਲੀ ਮੰਡੀ ਆ ਕਾਰਾਂ ਸੌਦਾ ਕਰਨ ਨੂੰ
ਉਹ ਗਿਆਰਾਂ ਦਾ ਕਰਤਾ ਬੱਕਰਾ, ਕੀ ਹਾਲ ਦਾ ਯਾਰ। ਹਾਂ
ਉਹਦਾ ਚੰਗਾ ਮੇਮਣਾ ਸਾਰੇ ਦਾ ਇੱਕ ਵਿਕਿਆ ਉਹਦੇ ਚੋਂ।
ਉਹ ਨਹੀਂ ਯਾਰ, ਫਰਕ ਹੀ ਬਾਲਾ ਯਾਰ, ਚਾਰ ਹਜ਼ਾਰ ਦਾ ਫਰਕ।
ਉਹ ਮੈਂ ਗਿਆਰਾਂ ਜਲਾਂ ਝਾ ਕਰਦਾ, ਕਰ ਜਾ ਯਾਰ।
ਉਤਲੀਆਂ ਗੱਲਾਂ
ਹਾਂ
ਚੱਲ ਕੋਈ ਗੱਲ ਨਹੀਂ, ਗੱਲਾਂ ਨੂੰ
ਮਾਰਦਾ ਹੈਗਾ ਇਹ।
ਹਾਂ।
ਕਿਹੜੇ।
ਤੇਰਾ
ਪਾਲਾ ਕੀ ਕਹਿੰਦਾ? ਹਾਂ ਨਾ ਉਹ ਚੀੜਾ ਜਾਂ ਮੂੰਹ ਕਰਕੇ ਬੋਲਦਾ ਹੀ ਨਹੀਂ ਹੁੰਦਾ ਹੁੰਦਾ।
ਹਾਂ ਦੱਸਿਆ ਮੈਂ ਤੇਰਾਂ ਹਜ਼ਾਰ
ਉਹ ਦੇਣਾ ਕਿ ਨਹੀਂ ਦੇਣਾ?
ਉਹ ਕਿਹੜਾ ਲੈਂਦਾ?
ਬਸ,
ਹਾਂ ਹਾਂ
ਦੇਣਾ ਕਿ ਨਹੀਂ ਦੇਣਾ?
ਤੇਰਾਂ ਹਜ਼ਾਰ
ਕਿਹੜਾ ਲੈਂਦਾ ਯਾਰ?
ਹਾਂ
ਉਹ
ਰਣਜੀਤ ਲੈਂਦਾ।
ਬਾਰਾਂ ਕਹਿੰਦਾ, ਬਾਰਾਂ ਦਾ ਕਿੱਥੇ ਲੈ ਕੇ?
ਬੱਕਰਾ ਮੁੱਕ ਗਿਆ, ਬੱਕਰਾ ਮੁੱਕ ਗਿਆ।
ਹੈ
ਸਾਢੇ ਗਿਆਰਾਂ ਹਜ਼ਾਰ।
ਜਾ ਹੋ ਗਿਆ ਹੋ ਗਿਆ, ਜਾ ਹੋ ਗਿਆ ਯਾਰ, ਹੋ ਗਿਆ ਹੋ ਗਿਆ ਯਾਰ।
ਉਹ ਨਹੀਂ ਯਾਰ ਬੱਬੂ ਯਾਰ, ਆ ਕੇ ਜਿਹੜਾ ਕਹਿੰਦਾ ਪਾ ਗੱਲ ਦਾ ਤਾਂ ਪਤਾ ਨਹੀਂ ਹੁੰਦਾ, ਬਾਰਾਂ ਤਾਂ ਉਹ ਕਹੀ ਜਾਂਦਾ ਹੈਗਾ। ਤੂੰ ਜਿਹੜਾ ਕਹਣਾ ਆ ਕੇ ਪਾ ਦੇਣਾ।
ਤੇਰਾਂ ਹਜ਼ਾਰ ਤੋਂ ਘੱਟ ਦੇਣਾ ਨਹੀਂ।
ਤੇਰਾ ਆਖਿਆ ਉਹਨੇ
ਕੋਈ ਗੱਲ
ਲਿਆ ਪੰਜ ਸੌ
ਉਹ ਬੱਬੂ ਨਹੀਂ, ਪਹਿਲੇ ਦਸ ਲਾਏ ਸੀ, ਹਜ਼ਾਰ ਤਾਂ ਇਹਨੇ ਪਾਤਾ, ਉਹ ਬਾਰਾਂ ਕਹਿੰਦਾ ਗਿਆਰਾਂ, ਗਿਆਰਾਂ ਚ ਇਹਦੀ ਲਿਖਾਈ ਕਰਵਾਈ ਆ।
ਨਹੀਂ, ਆ ਫਿਰ ਧੱਕਾ ਥੋੜਾ ਯਾਰ। ਕਿੰਨੇ? ਪੰਜ ਸੌ ਮੈਂ ਸਾਢੇ ਦਸ ਤਾਂ ਤੂੰ ਆਪ ਹੀ ਫੜਾਈ ਜਾਂਦਾ ਯਾਰ।
ਲਿਆ ਲਿਆ ਹੋ ਗਿਆ
ਨਹੀਂ ਯਾਰ,
ਸਾਡੇ ਤੇ
ਯਾਰ, ਲਿਆ ਚੱਲ ਖੋਲ ਫਿਰ।
ਸਹੀ ਹੈ, ਖੋਲ।
ਕਿੰਨੇ ਚ ਕਰਤਾ?
ਸਾਢੇ ਗਿਆਰਾਂ ਦਾ।
ਠੀਕ ਆ ਜੀ।
ਇੱਜ਼ਤ ਕਰੀ ਜਾਂਦੇ ਤੇ ਬਾਹਲਾ ਬਣ ਗਿਆ ਹੁਣ।
ਤੇਰੀ ਕਦਰ ਕਰਦੇ ਆ ਯਾਰ।
ਗਿਆਰਾਂ ਚ ਪੂਰੇ ਚ ਦੇਣਾ ਕਿ ਨਹੀਂ ਦੇਣਾ?
ਸਾਢੇ ਗਿਆਰਾਂ ਦਾ ਓਏ।
ਕੀਤਾ ਯਾਰ, ਸਹੀ ਆ ਬਾਈ।
ਸਾਢੇ ਹਾਂ।
ਕੱਢ ਪੰਜ ਸੌ, ਕੱਢ ਪੰਜ ਸੌ, ਕੱਢ।
ਆ ਗਿਆ।
ਉਹ ਕੱਢ ਪੰਜ ਸੌ ਨੇ ਯਾਰ। ਨਹੀਂ, ਪੰਜ ਸੌ।
ਆ ਗਿਆ ਬਾਈ।
ਪੰਜ ਸੌ ਦੇ, ਪੰਜ ਸੌ।
ਪੰਜ ਸੌ ਦੇ, ਖੋ ਦੋ।
ਨਹੀਂ ਹੁੰਦਾ, ਪਾ ਦੋ
ਉਹ ਨਹੀਂ ਹੁੰਦਾ, ਛੱਡ ਦੇ, ਛੱਡ ਦੇ, ਛੱਡ ਦੇ।
ਉਹ ਨਹੀਂ ਪਾਉਂਦਾ ਫਿਰ ਉਹਨੂੰ ਗੁੱਸਾ। ਚੱਲ ਕੋਈ ਨਹੀਂ ਲੱਗੇ ਤੇਰੇ ਅੱਖੀ ਉਹ ਨਹੀਂ ਮਹਿੰਗਾ ਪਈ।
ਉਹ ਛੱਡਦਾ ਕਿ ਨਹੀਂ ਪੈਸੇ?
ਪੈਂਦਾ ਯਾਰ।
ਮੈਂ ਦੋ ਸੌ ਮੁੜਾ ਦੇ ਫਿਰ ਲਾ।
ਚੱਲ।
ਬਾ ਕੋਹ ਵੀ ਨਹੀਂ ਮੁੜਨਾਗਾ ਆਪੋ।
ਉਦੋਂ ਬੰਦਾ ਬਾਨਾ ਕਿਵੇਂ ਕਰਾਉਣੀ ਆ ਤੂੰ?
ਚੁੱਪ ਕਰਕੇ ਸਹੀ
ਦੱਸੇਗਾ
ਬਾਬਾ ਪਾਲਾ ਖੁਸ਼ ਹੋ ਗਏ।
ਸਾਢੇ ਗਿਆਰਾਂ ਹਜ਼ਾਰ।
ਅੱਗੇ ਲੈ ਸਾਡੇ ਅੱਗੇ ਬਾਈ ਚੱਕ।
ਕੋਈ ਨਹੀਂ ਫਿਰ।
ਦੋ ਸੌ ਮੁੜਾ ਦੀ ਜੱਗੀ ਤੇਰੇ ਮੂੰਹ ਨੂੰ ਹੁਣ।
ਮੜਾ ਦੇਣਾ ਹੋ ਗਏ ਉਹ ਬੱਚੇ।
ਜੱਗੀ ਕਿੰਨੇ ਦਾ ਕਰਤਾ?
ਸਾਢੇ ਗਿਆਰਾਂ ਦਾ ਜੀ।
ਠੀਕ ਹੈ ਬਈ, ਸਾਢੇ ਗਿਆਰਾਂ ਹਜ਼ਾਰ ਦਾ ਬੱਕਰੇ ਦਾ।
ਹਾਂਜੀ, ਆਪੋ ਆਪਣੀ ਆ ਬੋਰ ਵਾਲੇ ਬਾਈ ਲਿਖਾ ਦੀ।
ਰਣਜੀਤ ਲੈਂਦਾ।
ਫੋਨ ਕਰਦੀ ਖੋ ਜੋ ਕੇ।
ਹਾਂ, ਲਾਉਣਾ ਕੁਛ? ਪੈਸੇ ਤਾਂ ਅਗਲੇ ਨੇ ਤਾਂ ਮੰਗਣੇ ਹੀ ਆ ਹੁਣ। ਇਹ ਲਾ ਵੀ ਇਧਰਲਾ ਪਾਸਾ ਪਾਸੇ ਰੱਖਿਓ, ਐ ਨੂੰ ਮੂੰਹ ਕਰਕੇ ਖੜ।
ਵੀਹ ਤੋਂ ਨਰਮ ਹੋ ਕੀ ਦੇਣਾ ਹਾਂ,
ਯਾਰ? ਦੋਨਾਂ ਦਾ ਦੱਸ ਦੇ ਬਾਈ ਯਾਰ, ਰੱਬ ਲੱਗਦੀ ਗੱਲ ਕਰ।
ਦੋਨਾਂ ਦੇ ਇੱਕੋ ਹੀ ਕਹਿ ਦੇ। ਹਾਂ, ਬੱਕਰਾ ਕਿੰਨੇ ਲੈਣਾ?
ਲਓ ਵੀ ਬਾਈ ਜੀ, ਕਿੰਨੇ ਦਾ ਵੇਚਤਾ ਬੱਕਰਾ?
ਆ ਜਾ, ਇਹਨੇ ਇਦਾਂ ਨਹੀਂ ਕਰੀਦਾ।
ਕਿੰਨੇ ਦਾ?
ਸਾਢੇ ਅੱਠ।
ਸਾਢੇ ਅੱਠ ਹਜ਼ਾਰ ਦਾ। ਬਾਈ ਤੁਸੀਂ ਲੈ ਲਿਆ ਇਹ? ਹਾਂਜੀ। ਤੇ ਇਹ ਬਾਈ ਕੰਕਰ
ਕਰਾ ਦਾ ਸੌਦਾ ਬਾਈ ਦਾ।
ਜੋੜਕੀਆਂ ਕੰਕਰ ਤੋਂ ਆ ਬਾਈ ਚੌਧਰੀ। ਕੀ ਨਾਮ ਬਾਈ ਜੀ ਆਪਣਾ?
ਚੌਧਰੀ ਜੋੜਕੀ ਕੰਕਰ, ਜੋੜਕੀ ਫਾਜ਼ਿਲਕਾ।
ਫਾਜ਼ਿਲਕਾ। ਤੇ ਆਹ ਬੱਕਰਾ ਬਾਈ ਜੀ ਬਹੁਤ ਚੰਗਾ ਬੱਕਰਾ ਹੈ, ਇਹਨਾਂ ਨੇ ਖਰੀਦ ਲਿਆ, ਹੁਣ ਚੜਿਆ ਸਿਰੇ ਸੌਦਾ। ਜੱਗੀ ਤੂੰ ਕਰਾਇਆ ਸੌਦਾ?
ਹਾਂਜੀ।
ਬਹੁਤ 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 ਧੰਨਵਾਦ ਜੀ। ਠੀਕ ਹੈ ਜੀ।
ਕਰ ਲਿਆ ਤੇਰੇ ਵਰਗੀ ਆ ਕੇ ਜੁੱਤੀ ਮਾਰੀ ਮੈਂ।
ਕਿਹੜਾ ਪਿੰਡ ਆ ਬਾਈ ਆਪਣਾ?
ਤਿੰਨ ਹਜ਼ਾਰ ਦਾ।
ਲੰਗਿਆਣੇ ਤੋਂ ਆਉਂਦਾ ਹੁੰਦਾ ਬਾਈ ਇਹ। ਆ ਨਾਗਰਾ ਬੱਕਰਾ ਹੈ।
ਸਹੀ, ਚੱਲ ਲਿਖਾਈ ਕਰਾ ਦੇ ਯਾਰ, ਲਿਖਾਈ ਕਰਾ ਦੇ। ਚੱਲ ਚੱਲ ਜਾ, ਲਿਖਾਈ ਕਰਾ ਦੂੰਗਾ ਫਿਰ, ਮਗਰ ਕੀ ਰਹਿ ਗਿਆ ਹੁਣ? ਕਿਉਂ ਬਈ ਭੋਮੇ?
ਚੱਲ ਠੀਕ ਆ, ਹੁਣ ਮੰਨ ਜਾਈਦਾ ਹੁੰਦਾ ਯਾਰ।
ਜਾ ਲਿਖਾਈ ਕਰਾ
ਪੰਤਾਲੀ ਸੌ ਤੈਨੂੰ ਆਹ
ਸੌ ਨਾਲ।
ਉਹ ਕੰਨ ਨਹੀਂ ਫੜੀ ਆ ਨਾ ਭਰਾਵਾ, ਉਹ ਫੜ ਲਾ ਵੀਡੀਓ ਚ।
ਲੈ ਬਾਈ, ਇਹ ਪੰਤਾਲੀ ਸੌ ਦਾ ਹੋ ਗਿਆ ਬਾਈ।
ਹਾਂਜੀ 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 ਹਾਂਜੀ।
ਲਿਖਾਈ ਐਸ ਬਾਈ ਦੀ ਆ।
ਵਾਹ, ਰਣਜੀਤ ਦੀ ਆ।
ਹਾਂਜੀ।
ਠੀਕ ਆ ਰਣਜੀਤ ਬਾਈ।
ਠੀਕ ਆ ਚਲ।
ਰਣਜੀਤ ਬਸ ਸਹੀ ਆ।
ਪੰਜ ਚ ਲਿਖਾਈ ਤੂੰ ਕਰਾਉਣੀ ਆ।
ਦੁਬਾਰਾ ਗਿਣ ਲਾ ਬਾਈ, ਦੁਬਾਰਾ।
ਰਣਜੀਤ ਬਾਈ ਸਾਹਮਣੇ ਹੋਈ ਮੜਾ ਆ।
ਆਏ ਆਏ, ਚੱਲਦੇ ਇੱਕ ਮਿੰਟ, ਚੱਲਦੇ ਮਾਤਾ ਜੀ।
ਆ ਲੰਗਿਆਣੇ ਦੇ ਚੀੜੇ ਵੱਜਦੇ ਆ।
ਹਾਂ,
ਕਰਾਈ ਆ ਤੁਸੀਂ ਲਿਖਾਈ
ਐ ਲਿਖਣਾ ਬਣਾ ਕੇ।
ਪੰਜਾਹ ਪੰਜਾਹ ਹੀ ਦੋਨਾਂ ਛੋੜ ਦੇ।
ਪੰਦਰਾਂ ਹਜ਼ਾਰ ਦੀ ਮੰਗ ਲਈ ਬਾਈ।
ਕੌਣ ਲਾ- ਮੰਗਦਾ ਕੌਣ?
ਆ ਬਾਈ ਨੂੰ।
ਕਿਹੜਾ ਪਿੰਡ ਆ ਵੀਰੇ ਆਪਣਾ? ਆਖਲੀ ਆ। ਵੱਡਾ ਕਿ ਛੋਟਾ? ਵੱਡਾ ਆਖਲੀ। ਠੀਕ ਆ ਬਾਈ, ਨਾਜਰਾਂ ਦੇ ਪਿੰਡ ਦੇ ਆ।
ਹਾਂ, ਉਹ ਪੱਠ ਪੱਠ
ਬਈ ਪੱਠ ਵੇਖ ਯਾਰ ਮਗਰ ਦਸ ਹਜ਼ਾਰ ਦੀ ਤਾਂ ਪੱਠ ਹੀ ਹੈ ਇਕੱਲੀ।
ਇੱਧਰ ਲੈ ਪੱਠ
ਹੂੰ, ਬਹੁਤ ਚੰਗੀ ਪੱਠ ਆ।
ਪੱਠ ਲਿਆਵਾਂ, ਵਿਖਾ ਦੇ ਪੱਠ।
ਲੈ
ਪੱਠ ਪਹਿਲਾਂ ਵਿਕੂ, ਬੱਕਰੀ ਮਗਰੋਂ ਵਿਕੂਗੀ।
ਪੱਠ ਤੇ ਪੰਜਾਹ ਗਾਹਕ ਆ ਗਏ ਬਾਈ।
ਕੱਲੇ ਹੀ ਪੱਟ ਦੇ ਹੈਗੇ।
ਲੈ ਫੜ ਯਾਰ, ਸੋਲਾਂ ਹਜ਼ਾਰ ਦੀ ਹੋ ਗਈ।
ਬੋਲ ਬੋਲ ਬੋਲ। ਨਹੀਂ ਹੋਣੀ।
ਕਿੰਨੇ ਦੀ ਹੁੰਦੀ? ਹਾਂ ਨਾ
ਇੱਕੋ ਹੀ ਛੰਡ ਕੇ ਦੱਸ ਯਾਰ ਬੰਦੇ ਜਾਣਕਾਰੀ ਵਾਲੇ ਹੈ।
ਵੀਹ ਹਜ਼ਾਰ ਰੁਪਏ ਦੀ ਹਾਂ ਨਾ ਹੋਊਗੀ। ਵੀਹ ਹਜ਼ਾਰ ਰੁਪਏ ਦੀ ਹਾਂ ਤਾਂ ਨਾ ਹੋਊਗੀ।
ਲੈ ਯਾਰ, ਪਾਣੀ ਚ ਡਾਂਗਾ ਕਿਉਂ ਮਾਰਨੀ ਆ? ਫੜ, ਸਤਾਰਾਂ ਦੀ ਹੋ ਗਈ, ਫੜ ਜਾ ਹੋ ਗਈ।
ਬੋਲ ਬੋਲ। ਉਹ ਨਹੀਂ ਹੋਣੀ ਪੰਮੇ, ਨਹੀਂ ਹੋਣੀ ਭਰਾਵਾ, ਨਹੀਂ ਹੋਣੀ।
ਕਿੰਨੇ ਦੀ ਹੁੰਦੀ? ਹਾਂ ਨਾ ਆ ਲੈ, ਗੱਲ ਸੁਣ ਲੈ ਮੇਰੀ, ਭਰਾ ਦੀ ਹੁਣ ਕਦਰ ਰੱਖ।
ਉੱਨੀ ਦੀ ਹੋ ਜੇ, ਵੀਹ ਦੀ ਹੋ ਜੇ, ਇੱਥੇ ਹੋਊਗੀ
ਹੁਣ ਮੋੜੀ ਨਾ ਸੋਨੂੰ,
ਬਾਈ। ਯਾਰ ਇਹ ਮੈਨੂੰ ਬਾਜਦੇ ਹੋਏ ਮੈਂ ਛੱਡ ਰੱਖੂੰਗਾ।
ਹਾਂ ਸੁਣ, ਪੂਰੇ ਅਠਾਰਾਂ ਦੀ ਹੋ ਗਈ ਓਏ। ਜਾ ਹੋ ਗਈ, ਫੜ, ਜਾ ਫੜ।
ਨਹੀਂ ਹੋਣੀ,
ਉਹ ਲਿਖਾਈ ਬਾਈ ਕਰ ਲੈਣਗੇ ਆਪੇ ਯਾਰ।
ਨਹੀਂ ਹੋਣੀ, ਨਹੀਂ ਯਾਰ। ਉੱਨੀ ਹਜ਼ਾਰ ਰੁਪਏ
ਹੋਰ ਦੱਸ।
ਉੱਨੀ ਹਜ਼ਾਰ ਦੀ ਲੈ ਲੈ।
ਦੀ ਦੇ ਦਾਂਗੇ ਤੁਹਾਨੂੰ, ਉੱਨੀ ਹਜ਼ਾਰ ਰੁਪਏ ਦੀ ਪੂਰੇ ਦੀ ਲੈ।
ਬਾ ਉੱਨੀ ਦੀ ਹਾਂ ਨਾ ਕਰਦੇ ਯਾਰ।
ਅੱਧੇ ਨਾ ਕਰੀ।
ਹੱਥ ਕਰ, ਹੱਥ ਕਰ। ਸਾਢੇ ਅਠਾਰਾਂ ਦੀ ਹੋ ਗਈ, ਚੱਲ ਚੱਕ ਲਾ ਸਾਹਿਬ ਦੀ ਆਪਦੀ ਆਪਣੀ ਆਪਣੀ
ਲਿਖਾਈ ਤੁਸੀਂ ਕਰਾਉਣੀ ਪਊ, ਲਿਖਾਈ ਕਰਾਉਣੀ ਪਊਗੀ
ਕਰਾ ਦਾਂਗੇ ਲਿਖਾਈ ਸੌ ਰੁਪਏ।
ਪੀਸਾ ਨਕਾਣਾ।
ਸੌਦਾ ਹੋ ਗਿਆ ਬਾਈ ਚਾਂਸ। ਪੱਠ ਨਾ ਵੇਚੀ ਮੇਰਾ ਬਾਈ, ਪੱਠ ਵਿਖਾ ਦੇ। ਪੱਠ ਵਿਕਦੀ ਆ ਤੇਰੀ ਬੱਕਰੀ ਆ ਵਿਕਾਉਂਦੀ ਆ ਗੁਲਾਬੀ ਕੰਨਾਂ ਵਾਲੀ।
ਬਈ। ਹੁਣ ਵੇਚਦੇ ਪੱਠ ਹੁਣੇ ਦਸਾਂ ਮਿੰਟਾਂ 'ਚ।
ਹੁਣ ਕਹਿ ਦੇ ਤੇ ਹੁਣੇ ਆਖ ਨੂੰ ਆ ਜਾ ਕਰਾਂ। ਪੱਠ ਨੇ ਬੱਕਰੀ ਵਿਕਾਈ ਆ ਇਹ।
ਆ ਜਾ, ਉਹ ਆ ਜਾ।
ਹਾਂ, ਪੰਜਾਹ ਗਾਹਕ ਆ ਗਏ ਆ।
ਹਾਂ ਲਓ ਬਾਈ ਪੈਸੇ ਗਿਣੀ ਜਾਂਦੇ ਆ ਪਿੰਡ ਆਕਲੀਆ ਬਾਈਆਂ ਦਾ।
ਅੜੀ ਦੀ ਪਿਆ ਚੜਾਈ।
ਬਹੁਤ ਵਧੀਆ ਸੌਦਾ ਕੀਤਾ ਸੋਨੂੰ ਸੰਗੂ ਧੌਣ ਵਾਲੇ ਨਾਲ। ਤੇ
ਚੱਲ ਫਿਰ ਅਸੀਂ ਤਾਂ ਚੱਲੇ ਆ ਘਰੇ ਯਾਰ ਹੁਣ ਅਗਲੀ ਮੰਡੀ।
ਕੋਈ ਨੀ, ਕੋਈ ਨੀ, ਅੱਜ ਮੁਕਾਬਲਾ ਜਿੱਤ ਕੇ ਜਾਣਾ ਬਾਈ।
ਹੈਂ ਠੀਕ ਆ। ਹੈਂ
ਕਿਵੇਂ
ਹਾਂ
ਅਗਲੀ ਮੰਡੀ ਸਹੀ ਠੀਕ ਆ।
ਹੂੰ ਵਿੱਚ ਪਾਤਾ ਬਈ ਉਹ ਪਾਸ ਆ ਲੈ ਆਈਏ ਇੱਥੇ।
ਬਸ ਗਿਣ ਲਾ, ਗਿਣ ਲਾ, ਗਿਣ ਲਾ।
ਸਾਹਮਣੇ ਹੋ ਜਾ, ਸਾਹਮਣੇ ਗਾਂਹ ਹੋ ਜਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ,
ਬਹੁਤ ਵਧੀਆ ਸੌਦਾ ਹੋਇਆ ਪੰਜਾਂ ਮਿੰਟਾਂ ਤੋਂ ਪਹਿਲਾਂ ਪਹਿਲਾਂ। ਬੱਕਰੀ ਨਹੀਂ ਬਾਈ ਕੋਈ ਨਿੰਦਾ ਤੇਰੀ, ਭਾਵੇਂ ਤੁਸੀਂ ਨਵਿਆਂ ਨੇ ਲਈ ਆ, ਪਰ ਚੀਜ਼ ਨੂੰ ਬਹੁਤ ਚੰਗੀ ਨੂੰ ਹੱਥ ਪਾਈ ਆ।
ਗਿਆਰਾਂ,
ਹੈਂ ਹਾਂ, ਸਾਰਾ ਦੁੱਧ ਚੁੰਗਿਆ, ਗਲੋਟੇ ਵਰਗੀ ਪਈ ਪੱਠ।
ਤੇਰਾਂ, ਪੰਦਰਾਂ, ਸੋਲਾਂ,
ਇਹ ਚਾਹੁੰਦੇ ਨਹੀਂ ਬਾਈ ਯਾਰ, ਅਸੀਂ ਤਾਂ ਪੀਂਦੇ ਨਹੀਂ ਦੁੱਧ।
ਸਹੀ ਆ।
ਸਤਾਰਾਂ, ਅਠਾਰਾਂ,
ਸਾਡੇ ਤਾਂ ਮੱਝ ਹੈਗੀ ਆ।
ਅੱਜ ਝੋਲਾ ਚੜਾਏ, ਝੋਲੇ ਨੀ ਚੜਾਈ ਬੱਕਰੀ, ਉਹ ਬੱਚੇ ਆਪ ਚੁੰਗਦੇ ਇੱਥੋਂ ਬਿੱਲੂ ਤੋਂ ਲੈ ਕੇ ਚੜਾਏ ਆਪਾਂ।
ਅੱਛਾ ਵਾਹ ਜੀ ਵਾਹ। ਦੱਸਦੀ ਆ ਬਾਈ ਬੱਕਰੀ, ਦੱਸਦੀ ਆ।
ਸਾਢੇ ਅਠਾਰਾਂ ਸੌਦਾ ਨਾ ਆਪਣਾ।
ਸਾਢੇ ਅਠਾਰਾਂ ਦਾ ਲਿਖਾਈ ਤੁਹਾਡੀ।
ਹਾਂ, ਨਹੀਂ ਨਹੀਂ, ਆਪਦੀ ਆਪਦੀ ਕਰੀ ਰਾਜੇ ਜਿਹੜੀ ਗੱਲ ਹਨਾ।
ਹੁਣ ਭੱਜ ਨਾ ਇਹਨਾਂ ਦੇ ਵੀ ਅਜਾ ਆਖਣਾ ਜੇ ਉਂਗਲ ਫੜਾਤੀ ਤਾਂ ਗੁੱਟ ਥੋੜੀ ਫੜਨਾ।
ਹਾਂ, ਬਾਕੀ ਪਤਾ ਹੀ ਆ ਬਾਈ ਨੂੰ ਭੱਜਿਆ ਸੌਦੇ ਕਰਾਉਂਦੇ
ਸਹੀ ਆ, ਸਹੀ ਆ।
ਲਿਖਾਈ ਨੂੰ ਬਾਈਆਂ ਨੇ ਲਈ ਆ ਪਹਿਲੇ ਯਾਰ, ਤੂੰ ਛੋੜ ਕਰ ਖੁਸ਼ ਹੋ ਕੇ ਤੂੰ ਕਰਾ ਦਾਂਗਾ, ਐ ਨਾ ਕਰ ਯਾਰ।
ਕਰ ਦੂਗਾ, ਕਰ ਦੂ ਬੰਦਾ ਦਲੇਰ ਆ, ਅੱਗੋਂ ਇਹੋ ਜਿਹਾ ਕੋਈ ਵੀ ਨਹੀਂ ਆ।
ਨਹੀਂ ਨਹੀਂ, ਸੌ- ਸੌਦਾ ਵਧੀਆ ਹੋਇਆ।
ਆਇਆ ਵੀ ਸੋਨੂੰ ਕਾਊਂਟਰ ਤੇ ਆ।
ਜਾਂ ਲਿਖਾ ਲਓ ਬਈ।
ਪੱਕਾ ਦੋ ਲੈ ਕੇ ਰੱਖ ਦੇ।
ਦਾ ਕਰਾਇਆ ਵਾ।
ਲਓ ਵੀ ਬਾਈ ਸਤਪਾਲ ਨੇ ਸੌਦਾ ਕਰਾਇਆ surewala bakramandi। ਸਤਪਾਲ ਕਿੰਨੇ ਦਾ ਕਰਾਤਾ ਬਾਈ?
ਬਾਈ ਅੱਠ ਹਜ਼ਾਰ ਰੁਪਏ ਦਾ ਹੋਇਆ ਸੌਦਾ, ਲਿਖਾਈ ਦਲਾਲੀ ਬਾਈਆਂ ਦੀ ਸਾਰਾ ਕੁਝ।
ਠੀਕ ਆ, ਬੱਚਾ ਹੈ ਨਹੀਂ ਮਗਰ ਹੈ।
ਬੱਚਾ ਹੈ ਨਹੀਂ, ਖਾਲੀ ਹੈ।
ਠੀਕ ਹੈ। ਕਿਹੜਾ ਪਿੰਡ ਆ ਅੰਕਲ ਜੀ ਆਪਣਾ?
ਕੌਣੀ ਜੀ, ਸਾਦਕ ਵਾਲੇ,
ਕੌਣੀ ਦੋਦੇ ਕੋਲੇ ਜਿਹੜਾ ਸਾਦਕ ਵਾਲੀ ਕੌਣੀ, ਉਹ ਪਰੇ ਝੋ ਕੋਲੇ।
ਗੁਰੂ ਸਾਹਿਬ ਰੋਡ ਤੇ।
ਠੀਕ ਆ, ਠੀਕ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ ਆਖਿਆ ਜਾਂਦਾ ਇੱਥੇ ਇਸ ਮੰਡੀ ਦੇ ਵਿੱਚ, ਸਵਾਗਤ ਆ ਤੁਹਾਡਾ। ਤੇ ਪੈਸੇ ਹੋ ਗਏ ਬਾਈ?
ਹਾਂਜੀ ਹੋ ਗਏ, ਲਿਖਾਈ ਹੋ ਗਈ ਜੀ।
ਲਿਖਾਈ ਕਰਾ ਲਓ ਬਸ। ਲਿਖਾਈ ਵੀ ਹੋ ਗਈ, ਚਲੋ ਠੀਕ ਹੈ ਜੀ। ਵਾਹ ਜੀ, ਬਹੁਤ ਚੰਗਾ ਸੌਦਾ ਹੋਇਆ। ਲਓ ਵੀ ਮਿੱਤਰੋ, ਅੰਕਲ ਨੇ ਬੱਕਰੀ ਖਰੀਦੀ ਆ, ਆਪਾਂ ਪਿੰਡ ਪੁੱਛਦੇ ਆ ਕਿਹੜੇ ਪਿੰਡੋਂ ਆਏ ਆ। ਅੰਕਲ ਜੀ ਨਮਸਤੇ। ਤੇ ਕਿਹੜੇ ਪਿੰਡੋਂ ਆਏ ਆ ਜੀ?
ਮੋਟਾ ਸਰ ਖੁੰਨੀ ਕੀਕਰ ਵਾਲੀਓ।
ਕਿੱਕਰ ਵਾਲੀ, ਹਰਿਆਣੇ ਚੋਂ?
ਨਹੀਂ ਨਹੀਂ, ਰਾਜਸਥਾਨ
ਰਾਜਸਥਾਨ ਚੋਂ, ਗੰਗਾ ਨਗਰ ਜ਼ਿਲ੍ਹਾ।
ਡਿਸਟ੍ਰਿਕਟ ਰਾਜਸਥਾਨ ਤਹਿਸੀਲ।
ਠੀਕ ਆ ਜੀ, ਇੱਧਰ ਆ ਜਾਓ। ਤੇ ਕਿੰਨੇ ਦੀ ਖਰੀਦ ਲਈ ਬੱਕਰੀ ਜੀ?
ਨੌ ਹਜ਼ਾਰ ਦੀ।
ਨੌ ਹਜ਼ਾਰ ਦੀ। ਤੇ ਲਿਖਾਈ ਦਿੱਤੀ ਹੈ ਤੁਸੀਂ ਹੈਂ।
ਦੋ ਸੌ ਰੁਪਏ ਲਿਖਾਈ।
ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, ਤੁਹਾਨੂੰ ਇੱਥੇ ਆਉਣ ਦੇ ਲਈ ਸਵਾਗਤ ਕੀਤਾ ਜਾਂਦਾ ਤੁਹਾਡਾ। ਫੇਰ ਵੀ ਇੱਥੇ ਪਹੁੰਚਿਆ ਕਰੋ। ਤੇ ਹਾਂਜੀ
ਲੈ ਹੁਣ ਆ ਜਾ, ਗਲੇ ਤਾਂ ਮਿਲ ਲੈ, ਆ ਜਾ ਗਲੇ।
ਮਿਲ ਲਓ ਜੀ, ਲਓ ਬਹੁਤ ਬਹੁਤ ਧੰਨਵਾਦ ਜੀ। ਲਓ ਵੀ ਆ ਬਾਈ ਨੇ ਬੱਕਰੀ ਵੇਚੀ ਆ, ਪਹਿਲਾ ਸੂਆ ਇਹ ਬੱਕਰੀ। ਆਪਣਾ ਅੰਕਲ ਜੀ ਕਿਹੜਾ ਪਿੰਡ ਆ?
ਭਲਾਈਆਂ ਨਾ।
ਭਲਾਈਆਣਾ ਇਹਨਾਂ ਦਾ ਪਿੰਡ ਆ ਤੇ ਇਹਨਾਂ ਨੇ ਬੱਕਰੀ ਲਈ ਆ ਤੇ ਘਰੇ ਰੱਖਣਾ ਤੇ ਲਈ ਜੀ।
ਹਾਂ ਘਰੇ।
ਆਪਣਾ ਕਿਹੜਾ ਪਿੰਡ ਆ ਬਾਈ?
ਸਮਾਗ ਆ ਬਾਈ।
ਸਮਾਗ। ਕਿੰਨੇ ਨਾਗ ਲਿਆਏ ਸੀ?
ਦੋ।
ਲਓ ਵੀ ਆ ਬੱਕਰੀ ਆ, ਪਹਿਲਾ ਸੂਆ ਸੂਈ ਆ, ਚੰਗਾ ਥਣ ਹਵਾਨਾ ਆ। ਬੱਚਾ ਮਗਰ, ਬੱਚਾ ਬਹੁਤ ਚੰਗਾ ਹੈ, ਬੱਚਾ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਪੂਛ ਪਾਛ ਬਹੁਤ ਲੰਮੀ ਹੈ ਬੱਚੇ ਦੀ। ਤੇ ਸਾਢੇ ਨੌ ਹਜ਼ਾਰ ਦੀ ਹੋਈ ਆ ਤੇ ਲਿਖਾਈ ਲੈਣ ਵਾਲਿਆਂ ਨੇ ਦੇਣੀ ਆ ਬਾਈ ਭਲਾਈ ਜਾਣੇ ਵਾਲਿਆਂ ਨੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਠੀਕ ਹੈ ਜੀ, ਕਰਾ ਲਓ ਲਿਖਾਈ। ਲਓ ਵੀ ਆਹ ਬੱਕਰੀ ਬਾਈ ਲਿਆਏ ਸੀਗੇ, ਫੰਡਰ ਬੱਕਰੀ ਆਏ, ਸੰਜੂ ਨੂੰ ਦਵਾਤੀ ਸਾਢੇ ਗਿਆਰਾਂ ਦੀ ਤੇ ਲਿਖਾਈ ਸੰਜੂ ਨੇ ਕਰਾਉਣੀ ਆ। ਕਿਹੜਾ ਪਿੰਡ ਅੰਕਲ ਆਪਣਾ?
ਬਾਗਾ ਪੁਰਾਣਾ।
ਬਾਗਾ ਪੁਰਾਣਾ ਤੋਂ ਆਏ ਸੀ।
ਉਹ ਮੈਂ ਜਿਹੜੀ ਗੱਲ ਕਹਿਤੀ ਨਾ ਹੁਣ ਇਹਨੇ ਕਹਿਤੀ।
ਤੇ ਪੈਸੇ ਦੇ ਦੇ ਸੰਜੂ, ਦੇ ਪੈਸੇ
ਨਹੀਂ ਪੈਸੇ ਕਿ ਨਾ ਪੈਸੇ
ਹੈਂ, ਨਵੇੜ ਫਿਰ।
ਧਾਰਾ ਮਾਰ।
ਕਿਹੜੀ ਬਾਈ
ਉਹ ਬੱਕਰੇ ਵਾਲੀ ਯਾਰ।
ਉਹ ਯਾਰ ਗਰੀਬ ਬੰਦਾ ਵੀਹ ਹਜ਼ਾਰ ਦੀ ਪੂਰੇ ਛੋੜੇ ਦੇ ਵਿੱਚੋਂ ਕਰਾਉਂਗਾ ਤੂੰ ਤੇ ਲਿਖਾਈ ਕਰਾ ਦੀ ਜਿਹੜਾ ਗਰੀਬ
ਕਿੰਨੇ ਦੀ ਕਰਤੀ ਅੰਕਲ? ਠੀਕ ਆ।
ਬਾਈ ਕੋਈ ਮਾੜੀ ਕਹਦੇ ਵੀਡੀਓ ਚੱਲੀ ਜਾਂਦੀ ਆ, ਆਪਦੀਆਂ ਬੱਕਰੀਆਂ ਆਈਆਂ ਇੰਨੇ ਦੀਆਂ ਵੀਰੇ।
ਬੰਦਾ। ਉਹ ਬਾਈ ਧਾਰਾ ਮਾਰ ਲਾ,
ਲਓ ਵੀ ਬੱਕਰੀਆਂ ਵਿਖਾਓ ਕਿਹੜੀ ਬੱਕਰੀ ਆ।
ਆ ਰਹੀ
ਧਾਰਾ ਮਾਰ ਲਾ ਬੱਚੇ ਉਹਦੇ ਕਰ ਪੈਸੇ।
ਲਓ ਵੀ ਗੁਲਾਬੀ ਕੰਨਾਂ ਵਾਲਾ ਬੱਚਾ ਇਹਦੇ ਮਗਰ, ਬੱਕਰਾ ਹੈ ਤੇ ਬੱਕਰੀ ਚੰਗੀ ਆ, ਸੋਹਣੀ ਆ,
ਉਹ ਬਾਈ ਨੂੰ ਫੜਾ ਦੇ ਪੈਸੇ, ਸਾਨੂੰ ਫੜਾ ਦੇ, ਕੋਈ ਨੀ ਕਾਹਲਾ ਰੱਖ ਪੈਸੇ। ਉਹ ਪਹਿਲਾਂ ਬੱਕਰੀ ਵੇਖ, ਪੈਸੇ ਹੱਥ ਗਿਆ ਬਾਈ ਕੋਲੇ।
ਲੈ ਵੀ
ਆ ਮਾਰਾ ਧਾਰਾ ਯਾਰ, ਜਿਹਨੇ ਰੁਪਈਏ ਦੇਣੇ ਸਾਡਾ ਰੱਖੀ ਜਾਊਗਾ।
ਥਣਾ ਦੀ ਸਾਫ ਆ।
ਕੋਈ ਨੀ, ਕੋਈ ਨੀ, ਇਹ ਕਿਹੜਾ
ਨਹੀਂ ਨਹੀਂ ਬਾਈ, ਗਰੀਬ ਬੰਦਾ ਗਰੀਬ
ਆ ਵੇਖ ਲਓ ਬਾਈ ਹੁਣ ਬਾਈ ਚਾਚਾ ਹੁਣ ਵੇਖ ਲਓ ਤਸੱਲੀ ਕਰਕੇ ਕੱਲ ਨੂੰ ਨਾ ਮੈਨੂੰ
ਬੱਕਰੀਆਂ ਦਾ।
ਤਾਂ ਇਹ ਤੂੰ ਬਾਹਰ ਲਾਂਭਾ ਨਹੀਂ ਦੰਦ
ਲੱਗ। ਹਾਂ
ਬਈ ਵੇਖ ਲੈ ਬਾਈ, ਕਹਿੰਦੇ ਨਾਲ
ਤੋਂ ਸਭ ਵੇਖ ਲੈ
ਕੋਈ ਲਾਂਭਾ ਨਹੀਂ, ਮਾਰ ਲਾ
ਬਾਈ ਦੇਖੀ ਜਾਂਦੇ ਆ।
ਬਾਈ, ਤੂੰ ਵੀ ਨਾਲ ਹੀ ਆ।
ਧਾਰਾ ਮਾਰ ਲਾ।
ਬਾਈ ਤੂੰ ਵੀ ਵੇਖ ਲੈ ਬਾਈ ਕਹਿੰਦੇ ਹੁਣ।
ਨਹੀਂ ਬਾਈ, ਆਦੀ ਤਸੱਲੀ ਕਰ ਲੈ, ਬੱਚਾ ਫੜ ਲੈ।
ਆਪਾਂ ਮੂੰਹ ਮਤ ਬਾਈ ਯਾਰ ਮੈਂ ਉਹ ਜਿਹਾ ਕੰਮ ਕਰਦਾ ਹੀ ਨਹੀਂ ਨਾ ਮੂੰਹ ਮਤ।
ਪਰ ਲੈ ਤਾਂ ਆਉਣ ਵਾਲੇ ਮਾਲ ਬਾਈ ਅਸੀਂ ਬਹੁਤ ਲਈਆਂ ਦਿੰਦੇ ਆ।
ਦੂਜੇ ਸੂਏ ਸੂਈ ਆ ਪੱਠ ਵੀਰੇ।
ਲੈ ਬਾਈ ਝੱਖੜ ਵਾਲੇ ਵਾਲਿਆਂ ਨੇ ਲਈ ਆ ਪੱਠ,
ਸਹੀ ਹੈ, ਸਹੀ ਹੈ।
ਲਾ ਦੇ ਝੋਲਾ ਵੀਰੇ।
ਆ ਜਾ ਹੁਣ ਉਰੇ ਆ ਜਾ, ਛੱਡ ਦੇ ਝੋਲਾ, ਉਰੇ ਆ ਜਾ, ਉਰੇ ਆ ਜਾ, ਮਾੜਾ ਜਿਹੀ ਇਹਦੀ ਗੱਲ ਸੁਣ ਲਾ।
ਜਿਹੜੇ ਮੰਡੀ ਲਵਾਉਂਦੇ ਆ ਬਾਈ, ਮੰਡੀ ਲਵਾਉਂਦੇ ਆ ਇਹ?
ਨਹੀਂ ਨਹੀਂ, ਇਹ ਨਹੀਂ ਲਵਾਉਂਦੇ ਮੰਡੀ,
ਹੋ ਗਿਆ ਸੌਦਾ।
ਅੱਛਾ
ਮੰਡੀ ਹੋਰ ਬੰਦੇ ਲਵਾਉਂਦੇ ਆ।
ਵੀਰੇ ਚੱਤੇ ਸਾਰੇ।
ਠੀਕ ਆ ਬਾਈ।
ਹਾਂ ਚੱਲ ਕੋਈ ਨਹੀਂ।
ਗੱਤੇ ਉਹ ਕਹਿੰਦੇ ਗੱਤੇ ਵਾਲੇ ਕਹਿੰਦੇ ਆ।
ਨਹੀਂ ਯਾਰ
ਪਰਲੇ ਪਾਸੇ ਹੋਈ ਯਾਰ ਗੋਪੀ, ਇੱਧਰਲੇ ਪਾਸੇ ਹੋਇਆ ਬਰਾਬਰ ਜੀ।
ਨਹੀਂ ਥੋੜੇ ਕਨੇ ਘੱਟ ਹੋਣਗੇ ਵਾਲੇ
ਉਹ ਪੈਸੇ ਨਗਦ ਦੇ,
ਹੈ
ਨਗਦ ਦੇਵਾਂਗੇ।
ਨਗਦ ਹੀ ਦਵਾਵਾਂਗੇ ਤੈਨੂੰ, ਕਿਉਂ ਟੈਨਸ਼ਨ ਲੈਣਾ ਤੂੰ?
ਉਹ ਸੱਚ ਉਹ ਹਾਂ ਮੈਨੂੰ ਦੱਸ ਕੇ ਜਾਂਦਾ ਮੇਰੇ ਕੋਲੋਂ ਫੜ ਲੂਗਾ ਜੇ ਘਾਟ ਹੋਵੇ।
ਤੂੰ ਕਾਹਤੋਂ ਟੈਨਸ਼ਨ ਲੈਣਾ ਜਾ ਯਾਰ ਕਹਿੰਦੇ ਤੇਰੇ।
ਨਹੀਂ ਨਹੀਂ ਉਹ ਮੈਨੂੰ ਉਹ ਕਹਿ ਗਿਆ ਸੱਚ, ਮੈਨੂੰ ਭੁਲੇਖਾ ਲੱਗ ਗਿਆ।
ਨਹੀਂ ਨਹੀਂ
ਬਾਤ ਕਰ ਰਹੇ
ਉਹ ਨਹੀਂ ਆ ਭਰਾ ਮੈਨੂੰ
ਜਾ ਤਾਂ
ਉਹ ਜੀ ਵਾਲੀ ਜੀ ਵਾਲੀ ਵੱਧ ਖਾਧੀ ਜਾਵੇ ਨਾ, ਉਹ ਭਲਾ ਖਾ ਲੱਗ ਜਾਂਦਾ।
ਇਹ ਤਾਂ ਪਾਣੀ ਦਾ ਗਲਾਸ ਪੀ ਕੇ ਪੈਸੇ ਬਣਾਉਣੇ ਆ ਅਸੀਂ।
ਵੱਧ ਖਾ ਲਈ ਅੱਜ।
ਹੈਲੋ ਇਹ ਗੱਤੇ ਮੈਂ
ਉਹ ਤਾਂ ਮੇਰੇ ਕੋਲ ਹੈਗੇ।
ਉਧਰਲੇ ਪਾਸੇ ਆਓ ਖਾ ਬੱਕਰੀ ਦੇ ਯਾਰ।
ਹਾਂ ਉਹ ਆ ਸਾਹਮਣੇ ਦੇ ਦੇ ਆ ਪੈਸੇ।
ਇੱਧਰ ਆ ਜਾਓ ਆ ਜਾਓ ਇੱਥੇ ਕਰ ਲੋ।
ਉਹ ਸਾਡਾ ਕੋਈ ਹਿਸਾਬ ਕਿਤਾਬ ਦਿੰਦੇ ਆ ਫਿਰ ਉਹਦੇ ਕੋਲ ਪੰਜ ਸੌ ਹਾਂ, ਤੈਨੂੰ ਪੰਜੀ ਨਹੀਂ ਦੇਣੀ।
ਉਹ ਆਦਾ ਫਿਰ ਹੈਗਾ ਹਿਸਾਬ ਕਿਤਾਬ। ਆ ਫੜ ਗਿਆ ਤੂੰ ਮੈਨੂੰ ਮਜਾ ਦੇਣਾ ਨਾ ਦੇ।
ਕਿੰਨੇ ਦੀ ਹੋ ਗਈ ਬੱਬੂ ਫਿਰ ਇਹ?
ਵੀਹ ਹਜ਼ਾਰ ਦੀ ਕਰਤੀ।
ਵੀਹ ਹਜ਼ਾਰ ਦੀ ਯਾਰ ਕੱਲੀ ਬੋਣੀ ਨਹੀਂ ਹੋਈ ਅੱਜ ਤੜਕੇ ਦੀ, ਇੰਨਾ ਮਾਲ ਲਿਆਇਆ।
ਵੀਹ ਹਜ਼ਾਰ ਦੀ। ਚਲੋ ਤਾਂ ਵੀ ਚਲੋ ਚੰਗੀ ਗੱਲ ਆ ਯਾਰ, ਬੋਹਣੀ ਵੱਟਾ ਹੋਇਆ।
ਆ ਜਾ, ਕਿੱਥੇ ਬਣਾਉਣੀ ਉਹਦੀ?
ਇੱਥੇ ਇੱਥੇ ਬਸ ਨਾਲ ਹੀ।
ਮੈਂ ਇੱਥੇ ਇੱਥੇ ਗਿਣਾ ਦੇ।
ਦੋ, ਤਿੰਨ, ਚਾਰ, ਪੰਜ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਦੁਬਾਰੇ ਗਿਣੀ ਮਾੜੇ।
ਕੋਈ ਨਹੀਂ ਕੋਈ ਨਹੀਂ। ਚਾਲੀ ਠੀਕ ਹੈ, ਠੀਕ ਹੈ, ਵੀਹ ਚਾਲੀ ਨੋਟ ਹੋ ਗਏ। ਉਹ ਕੋਈ ਨਹੀਂ, ਚੱਲ ਪੰਜ ਕੋਈ ਨਹੀਂ ਯਾਰ।
ਦਾ ਲਿਖਾਈ ਕਰਾ ਲੂਗਾ, ਲਿਖਾਈ ਕਰਾ ਲੂਗਾ ਬਾਈ ਸੌ ਰੁਪਏ
ਬਸ
ਕੋ ਆਹ ਤੁਹਾਡਾ ਸਾਰਾ ਕੁਝ ਕਲੀਅਰ ਹੋ ਗਿਆ।
ਛੋੜ ਵਾਲੀ।
ਆਣਾ ਜਾਂ ਪਾਣੀ ਪਿਆਵਾਂ
ਹੈ ਕਿਵੇਂ?
ਆ ਜਿਹੜਾ
ਇੱਧਰ ਸੁਣ ਲਓ ਗੱਲ,
ਪਾਣੀ ਪਿਆ ਦੇ। ਹਾਂ
ਛੋੜ ਵਾਲਾ, ਛੋੜ ਵਾਲਾ ਉਹ ਤੇ ਲਿਖਾਈ ਆ।
ਸੌ ਛੋੜ ਵਾਲਾ ਲਿਖਾਈ ਦੇ।
ਉਹ ਲਿਖਾਈ ਕਰਾ ਦੇ। ਹਾਂ ਜਿਹੜਾ ਤੂੰ ਫੜਾਈ ਸੀ ਨਾ ਸਾਈ, ਉਹ ਪੈਸੇ ਆ ਪੰਜ ਸੌ ਰੁਪਈਆ।
ਹਾਂ ਹਾਂ।
ਉਹ ਪੰਜ ਸੌ ਰੁਪਇਆ ਹਾਂ ਸੱਚੇ ਨੂੰ ਤੂੰ ਸੱਤ ਹਜ਼ਾਰ ਦੇ ਦੇ ਪੰਜ ਸੌ, ਤੂੰ ਤੇਰਾਂ ਹਜ਼ਾਰ ਤਾਂ ਕੋਲੋਂ ਦੇ ਦਿੱਤਾ, ਸੱਤ ਹਜ਼ਾਰ ਇਹਨੇ ਦਿੱਤਾ।
ਹਾਂ ਨਹੀਂ ਨਹੀਂ ਅੱਜ ਤੱਕ ਨਹੀਂ ਕਰਨਾ ਆਪਾਂ ਯਾਰ। ਆਹੋ।
ਆ ਸਾਈ।
ਚਲੋ ਕਰਾਓ ਲਿਖਾਈ, ਬੋਲੋ ਬਈ ਕਰੋ ਰੇੜੀ ਤੇ।
ਚਲੋ ਕਰਾ ਲਓ ਬਾਈ ਲਿਖਾਈ, ਬਸ ਠੀਕ ਆ ਜੀ।